ਜਿਹੜਾ ਫਲੈਗ ਮਾਰਚ ਕੱਢਿਆ ਗਿਆ, ਕੀ ਮਕਸਦ ਹੈਗਾ ਤੇ ਜਿਸ ਤਰ੍ਹਾਂ ਨਵਾਂ ਸਾਲ ਵੀ ਆ ਰਿਹਾ, ਉਸ ਲੈ ਕੇ ਕੀਤਾ ਜਾ ਰਿਹਾ?
ਐਸਐਸਪੀ ਗੁਰਦਾਸਪੁਰ ਸ੍ਰੀ ਹਰੀਸ਼ ਜੈਮਾ ਜੀ ਦਿਸ਼ਾ ਨਿਰਦੇਸ਼ਾਂ ਤੇ ਸੁਖਪਾਲ ਸਿੰਘ ਰੰਧਾਵਾ ਡੀਐਸਪੀ ਸਿਟੀ ਦੀ ਰਹਿਨੁਮਾਈ ਹੇਠ ਸ਼ਹਿਰ ਦੇ ਵਿੱਚ ਜਿੱਦਾਂ ਪਹਿਲਾਂ ਨਾਕਾਬੰਦੀ ਕੀਤੀ ਗਈ, ਪੂਰੀ ਸਿਟੀ ਨੂੰ ਸੀਲਿੰਗ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ, ਜੋ ਕਿ ਵੱਖ-ਵੱਖ ਥਾਵਾਂ ਤੇ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ। ਤੇ ਇੱਕ ਜਿਹੜਾ ਸਾਡਾ ਕ੍ਰਿਸਮਸ ਦਾ ਤਿਉਹਾਰ ਆ, ਉਹ ਵੀ ਆ ਰਿਹਾ ਤੇ ਨਵਾਂ ਸਾਲ ਵੀ ਦੀ ਆਮਦ ਹੋ ਰਹੀ ਆ, ਜਿਸ ਦੇ ਮੱਦੇਨਜ਼ਰ ਸ਼ਹਿਰ ਦੇ ਵਿੱਚ ਜਿਹੜੀ ਹੈ ਚੈਕਿੰਗ ਪਹਿਲਾਂ ਵੀ ਚੱਲਦੀ ਸੀ ਤੇ ਹੁਣ ਉਹ ਦਿਨ ਦਿਨ ਵਧਾਈ ਜਾ ਰਹੀ ਆ, ਤੇ ਜਿਸ ਦੇ ਮੱਦੇਨਜ਼ਰ ਸ਼ਹਿਰ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਨਾਕੇ ਲਗਾਏ ਜਾ ਰਹੇ ਨੇ ਤੇ ਜਿਹੜੇ ਸ਼ੱਕੀ ਪੁਰਸ਼ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਕੋਈ ਵੀ ਟ੍ਰਿਪਲ ਰਾਈਡਿੰਗ ਚਾਹੇ ਬਿਨਾਂ ਬਿਨਾਂ ਨੰਬਰ ਟੱਕਰ ਦਾ, ਉਹਦੇ ਜਿਹੜੇ ਕਾਨੂੰਨ ਦੇ ਅਨੁਸਾਰ ਆਫੈਂਸ ਦੇ ਅਨੁਸਾਰ ਚਲਾਨ ਕੀਤੇ ਜਾ ਰਹੇ ਨੇ।
ਕਿੰਨੇ ਨਾਕੇ ਲਗਾਏ ਗਏ ਜੀ ਤੇ ਕਿੰਨੀ ਪੈਟਰੋਲਿੰਗ?
ਛੇ ਨਾਕੇ ਲਗਾਏ ਗਏ ਸੀ ਜੀ। ਇੱਕ ਹਨੂੰਮਾਨ ਚੌਂਕ ਸੀਗਾ ਜੀ, ਇੱਕ ਲਾਇਬ੍ਰੇਰੀ ਚੌਂਕ ਸੀਗਾ ਜੀ, ਇੱਕ ਸਾਡਾ ਬਾੜਾ ਚੌਂਕ ਸੀ ਨਾਕਾ, ਉਸ ਤੋਂ ਬਾਅਦ ਇੱਕ ਅਹ, ਤਿਬੜੀ ਚੌਂਕ ਜਿਹੜਾ ਭਾਈ ਲਾਲੋ ਚੌਂਕ ਆ ਜੀ ਉੱਥੇ ਸੀ, ਇੱਕ ਮੰਡੀ ਚੌਂਕ ਸੀ।
ਰਾਤ ਦੀ ਗਸ਼ਤ ਨੂੰ ਲੈ ਕੇ ਕਿਸ ਤਰ੍ਹਾਂ ਕੀਤਾ ਜਾ ਰਿਹਾ?
ਦੇਖੋ, ਪੀਸੀਆਰ ਜਿਹੜਾ ਸਾਡਾ ਜੈਬਰੇ ਨੇ, ਇਹ ਰਾਤ ਨੂੰ ਗਸ਼ਤ ਕਰ ਰਹੇ ਨੇ ਜੀ। ਇਹ ਲਗਾਤਾਰ ਸਾਡੇ ਦਸ ਜੈਬਰੇ ਚੱਲ ਰਹੇ ਨੇ। ਜਿਹੜੇ ਚਾਰ ਪੀਸੀਆਰ ਆ, ਉਹ ਬੜੀ ਮੁਸਤੈਦੀ ਨਾਲ ਸ਼ਹਿਰ ਦੇ ਵਿੱਚ ਦਿਨ ਵੇਲੇ ਚੈਕਿੰਗ ਕਰਦੇ, ਰਾਤ ਵੇਲੇ ਵੀ ਜਿਹੜੀ ਆ ਉਹ ਪੀਸੀਆਰ ਦੀ ਕੰਟੀਨਿਊ ਡਿਊਟੀ ਚੱਲ ਰਹੀ ਹੈ।